ਬਠਿੰਡਾ ਵਿਖੇ ਪੁਲਿਸ ਵੱਲੋਂ ਹੀ ਬਠਿੰਡਾ ਪੁਲਿਸ ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਨਸ਼ਾ ਤਸਕਰੀ ਦੇ ਮਸਲੇ ਦੇ ਵਿੱਚ ਫੜਿਆ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਉਹਨੂੰ ਮੁਅੱਤਲ ਵੀ ਕਰ ਦਿੱਤਾ ਸੀ ਤੇ ਇਸ ਟਾਈਮ ਉਹ ਜੁਡੀਸ਼ੀਅਲ ਰਿਮਾਂਡ ਤੇ ਆ। ਬਠਿੰਡਾ ਪੁਲਿਸ ਦੇ ਹੱਥ ਖਾਲੀ ਨੇ, ਪਰ ਹੁਣ ਮਾਮਲਾ ਐਨਸੀਬੀ ਕੋਲ ਪਹੁੰਚ ਗਿਆ। ਇਹ ਮਾਮਲਾ ਹੁਣ ਨਾਰਕੋਟਿਕਸ ਕੰਟਰੋਲ ਬਿਊਰੋ ਇਸ ਮਸਲੇ ਦੀ ਜਾਂਚ ਕਰੇਗੀ। ਹੁਣ ਕਾਫੀ ਪੰਜਾਬ ਪੁਲਿਸ ਨੂੰ ਲੈ ਕੇ ਵੀ ਭਾਜੜਾਂ ਪੈ ਚੁੱਕੀਆਂ ਔਰ ਲੇਡੀ ਕਾਂਸਟੇਬਲ ਜਿਹਦੀ ਜਾਂਚ ਕੀਤੀ ਜਾ ਰਹੀ ਹੈ, ਹਾਲਾਂਕਿ ਉਹਦੀ ਕੋਠੀ ਦੇ ਸਮੇਤ ਹੋਰ ਵੀ ਕਾਫੀ ਪੰਜਾਬ ਪੁਲਿਸ ਨੂੰ ਬੈਂਕ ਖਾਤਿਆਂ ਬਾਰੇ ਪਤਾ ਲੱਗਾ ਸੀ, ਲੇਕਿਨ ਮਾਮਲਾ ਹਾਈ ਪ੍ਰੋਫਾਈਲ ਹੋਣ ਕਰਕੇ ਬਠਿੰਡਾ ਪੁਲਿਸ ਦੀ ਜਿਹੜੀ ਰਫ਼ਤਾਰ ਆ ਉਹ ਮੱਠੀ ਪੈ ਗਈ ਸੀ ਤੇ ਹੁਣ ਇਸ ਮਸਲੇ ਦੀ ਜਾਂਚ ਐਨਸੀਬੀ ਕਰੇਗੀ। ਐਨਸੀਬੀ ਨੂੰ ਪ੍ਰਵਾਨਗੀ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਵੀ ਦਿੱਤੀ ਜਾ ਚੁੱਕੀ ਹੈ। ਦੈਨਿਕ ਜਾਗਰਣ ਜੋ ਹਿੰਦੀ ਅਖਬਾਰ ਆ, ਉਹਦੇ ਅੰਮ੍ਰਿਤਸਰ ਤੋਂ ਪੱਤਰਕਾਰ ਨਵੀਨ ਰਾਜਪੂਤ ਹੋਣਾਂ ਦੀ ਖਬਰ ਛਪੀ ਹੈ, ਜਿਹਦੇ ਚ ਉਹਨਾਂ ਨੇ ਜ਼ਿਕਰ ਕੀਤਾ ਇਸ ਪੇਪਰ ਦੇ ਵਿੱਚ ਕਿ ਅਮਨਦੀਪ ਕੌਰ ਮਾਮਲੇ ਦੀ ਜਾਂਚ ਕਰੇਗੀ ਐਨਸੀਬੀ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੈਨਿਕ ਜਾਗਰਣ ਦਾ ਹਵਾਲਾ ਇਹਦੇ ਚ, ਨਸ਼ਾ ਤਸਕਰੀ 'ਚ ਗ੍ਰਿਫਤਾਰ senior head constable Amandeep Kaur ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ ਹੁਣ ਜਾਂਚ ਐਨਸੀਬੀ ਕਰੇਗੀ। ਐਨਸੀਬੀ ਮਤਲਬ ਨਾਰਕੋਟਿਕਸ ਕੰਟਰੋਲ ਬਿਊਰੋ ਹੁਣ ਇਹ ਜਾਂਚ ਕਰੇਗੀ। ਇਸ ਦੌਰਾਨ ਪਤਾ ਲੱਗਾ ਕਿ ਬਰਖਾਸਤ ਕੀਤੀ ਜਾ ਚੁੱਕੀ ਬੇਹੱਦ ਚਲਾਕ ਅਮਨਦੀਪ ਕੌਰ ਨੂੰ ਬਚਾਉਣ ਲਈ ਪੁਲਿਸ ਵਿਭਾਗ ਦੇ ਕੁਝ ਵੱਡੇ ਅਫਸਰ ਵੀ ਪਰਦੇ ਦੇ ਪਿੱਛੇ ਰਹਿ ਕੇ ਉਸ ਨੂੰ ਬਚਾਉਣ ਲਈ ਯੋਜਨਾਬੰਦੀ ਕਰ ਰਹੇ ਨੇ। ਇਸ ਗੱਲ ਦਾ ਪਤਾ ਜਦੋਂ ਕੇਂਦਰੀ ਸੁਰੱਖਿਆ ਏਜੰਸੀਆਂ ਨੂੰ ਲੱਗਿਆ ਤਾਂ ਸਾਰੇ ਮਾਮਲੇ ਦੀ ਜਾਣਕਾਰੀ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਦਿੱਤੀ ਗਈ। ਤੁਰੰਤ ਦਖਲ ਦਿੰਦੇ ਹੋਏ ਕੇਂਦਰੀ ਗ੍ਰਹਿ ਮੰਤਰਾਲੇ ਨੇ ਮਾਮਲੇ ਦੀ ਜਾਂਚ ਲਈ ਐਨਸੀਬੀ ਦੇ ਅਧਿਕਾਰੀਆਂ ਨੂੰ ਹਰੀ ਝੰਡੀ ਦੇ ਦਿੱਤੀ ਹੈ। ਖੁਫੀਆ ਏਜੰਸੀ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਫਾਈਲ ਟ੍ਰਾਂਸਫਰ ਕਰਵਾਉਣ ਲਈ ਐਨਸੀਬੀ ਨੇ ਅੱਠ ਅਪ੍ਰੈਲ ਨੂੰ ਸੂਬਾ ਸਰਕਾਰ, ਖਾਸ ਕਰਕੇ ਬਠਿੰਡਾ ਪੁਲਿਸ ਅਤੇ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਵੀ ਇਸ ਸੰਬੰਧੀ ਪੱਤਰ ਲਿਖਿਆ, ਜਿਸ ਨੂੰ ਲੈ ਕੇ ਮਨਜ਼ੂਰੀ ਦਿੱਤੀ ਜਾ ਚੁੱਕੀ ਹੈ। ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਇਹ ਫਾਈਲ ਐਨਸੀਬੀ ਦੇ ਅੰਮ੍ਰਿਤਸਰ ਜ਼ੋਨ ਨੂੰ ਮਿਲਣ ਵਾਲੀ ਹੈ। ਇਸ ਤੋਂ ਬਾਅਦ ਨਸ਼ਾ ਤਸਕਰੀ 'ਚ ਬਰਖਾਸਤ ਕੀਤੀ ਜਾ ਚੁੱਕੀ ਹੈੱਡ ਕਾਂਸਟੇਬਲ ਅਮਨਦੀਪ ਕੌਰ ਨੂੰ ਐਨਸੀਬੀ ਪੁੱਛਗਿੱਛ ਲਈ ਪ੍ਰੋਡਕਸ਼ਨ ਵਾਰੰਟ ਤੇ ਗ੍ਰਿਫਤਾਰ ਵੀ ਕਰੇਗੀ। ਹਾਲਾਂਕਿ ਇਸ ਦੀ ਭਿਣਕ ਪੁਲਿਸ ਦੇ ਕੁਝ ਵੱਡੇ ਅਫਸਰਾਂ ਨੂੰ ਵੀ ਲੱਗ ਗਈ ਹੈ। ਇਸ ਦਾ ਵਿਰੋਧ ਹੋਇਆ ਤਾਂ ਪਰ ਉਹਨਾਂ ਦੀ ਫਿਲਹਾਲ ਇੱਕ ਵੀ ਨਹੀਂ ਚੱਲੀ। ਇਹ ਵੀ ਇਸ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਐਨਸੀਬੀ ਦੇ ਇੱਕ ਅਫਸਰ ਨੇ ਦੱਸਿਆ ਕਿ ਅਮਨਦੀਪ ਕੌਰ ਦੀ ਗ੍ਰਿਫਤਾਰ ਅਤੇ ਪੁੱਛਗਿੱਛ ਤੋਂ ਬਾਅਦ ਉਸ ਨੂੰ ਤੋਹਫੇ ਦੇਣ ਵਾਲਿਆਂ ਦੀ ਵੀ ਸੂਚੀ ਤਿਆਰ ਕੀਤੀ ਜਾਵੇਗੀ। ਉਸ ਦੇ ਚਹੇਤਿਆਂ ਨੂੰ ਸੰਮਣ ਭੇਜ ਕੇ ਵੀ ਐਨਸੀਬੀ ਆਪਣੇ ਅੰਮ੍ਰਿਤਸਰ ਸਥਿਤ ਦਫ਼ਤਰ ਦੇ ਵਿੱਚ ਪੁੱਛਗਿੱਛ ਲਈ ਸੰਮਣ ਭੇਜ ਸਕਦੀ ਹੈ। ਇਹ ਵੀ ਪਤਾ ਲੱਗਾ, ਇਸ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਐਨਸੀਬੀ ਕੋਲ ਆਉਣ ਵਾਲੀ ਹੈੱਡ ਕਾਂਸਟੇਬਲ ਅਮਨਦੀਪ ਕੌਰ ਦੀ ਫਾਈਲ ਉਸ ਦੀ ਮੋਬਾਈਲ ਡਿਟੇਲ ਵੀ ਹੈ। ਉਹਨਾਂ ਪੁਲਿਸ ਅਫਸਰਾਂ ਦੀਆਂ ਕਾਲਾਂ ਵੀ, ਟਾਈਮਿੰਗ ਵੀ ਦਰਜ ਹੈ, ਜਿਸ ਵਿੱਚ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੇ ਜਿਹੜੇ ਸਬੰਧ ਨੇ ਕਾਫੀ ਵੱਡੇ ਲੋਕਾਂ ਦੇ ਨਾਲ। ਇਸੇ ਕਰਕੇ ਉਹ ਜ਼ਿਆਦਾਤਰ ਖਬਰ 'ਚ ਜ਼ਿਕਰ ਕੀਤਾ ਕਿ ਉਹ ਡਿਊਟੀ ਤੋਂ ਡਿਊਟੀ ਤੇ ਫਰਲੋ ਤੇ ਹੀ ਰਹਿੰਦੀ ਸੀ। ਐਨਸੀਬੀ ਇਸ ਲੇਡੀ ਕਾਂਸਟੇਬਲ ਦਾ WhatsApp ਅਤੇ ਇੰਸਟਾ ਰਿਕਾਰਡ ਵੀ ਮੰਗਵਾਉਣ ਦੀ ਤਿਆਰੀ ਕਰ ਰਹੀ ਹੈ, ਜਿਸ ਕਰਕੇ ਕਹਿ ਸਕਦੇ ਕਿ ਅਮਨਦੀਪ ਕੌਰ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਹਾਲਾਂਕਿ ਇਸ ਮਸਲੇ ਦੇ ਵਿੱਚ ਬਠਿੰਡਾ ਪੁਲਿਸ ਅਤੇ ਐਸਟੀਐਫ ਨੇ ਜੁਆਇੰਟ ਆਪਰੇਸ਼ਨ ਕਰਕੇ ਇਹਨੂੰ ਕਾਲੀ ਥਾਰ ਦੇ ਵਿੱਚੋਂ ਗ੍ਰਿਫਤਾਰ ਕੀਤਾ, ਜਿਹਦੇ ਚ ਅਠਾਰਾਂ ਗ੍ਰਾਮ ਤੋਂ ਜ਼ਿਆਦਾ ਇਹਦੇ ਕੋਲੋਂ ਜਿਹੜਾ ਵਾ ਨਸ਼ਾ ਫੜਿਆ ਗਿਆ ਸੀ, ਕਿਉਂਕਿ ਇੱਕ ਆਈਪੀਐਸ ਆਫੀਸਰ ਨੇ ਨਾਕਾ ਲਾ ਕੇ ਇਸ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਕਰਕੇ ਇਹ ਮਾਮਲਾ ਕਾਫੀ ਹਾਈ ਪ੍ਰੋਫਾਈਲ ਬਣ ਗਿਆ। ਉਸੇ ਦਿਨ ਗ੍ਰਿਫਤਾਰ ਕੀਤੀ ਗਈ, ਪਰਚਾ ਵੀ ਦਰਜ ਹੋ ਗਿਆ। ਜਦ ਮਾਮਲਾ ਮੀਡੀਆ 'ਚ ਸੁਰਖੀਆਂ ਬਣਿਆ ਤਾਂ ਫਿਰ ਪੰਜਾਬ ਪੁਲਿਸ ਨੇ ਇਸ ਲੇਡੀ ਕਾਂਸਟੇਬਲ ਨੂੰ ਡਿਸਮਿਸ ਕਰ ਦਿੱਤਾ, ਕਿਉਂਕਿ ਪੰਜਾਬ ਸਰਕਾਰ, ਖਾਸ ਕਰਕੇ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਨਸ਼ਾ ਵਿਰੁੱਧ ਜਿਹੜੇ ਜੰਗ ਦੇ ਤਹਿਤ ਕਾਫੀ ਲੋਕਾਂ ਦੇ ਖਿਲਾਫ, ਜਿਹੜੇ ਨਸ਼ਾ ਦੇ ਤਸਕਰ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਹੋਏ ਨੇ। ਪਰ ਪੁਲਿਸ ਨੂੰ ਉਦੋਂ ਬੈਕਫੁੱਟ ਤੇ ਆਉਣਾ ਪਿਆ ਜਦ ਉਹਨਾਂ ਦੇ ਹੀ ਪੁਲਿਸ ਮੁਲਾਜ਼ਮ ਨਸ਼ਾ ਵੇਚਦੇ ਜਾਂ ਨਸ਼ੇ ਦੀ ਤਸਕਰੀ ਕਰਦੇ ਫੜੇ ਗਏ ਨੇ। ਅਮਨਦੀਪ ਕੌਰ ਨੂੰ ਲੈ ਕੇ ਕਾਫੀ ਪੁਲਿਸ ਵੀ ਪਰੇਸ਼ਾਨ ਰਹੀ ਆ, ਖਾਸ ਕਰਕੇ ਕਈ ਅਫਸਰ ਵੀ। ਪਰ ਉਹ ਸਵਾਲ ਹੈ ਕਿ ਹੁਣ ਮਾਮਲਾ ਐਨਸੀਬੀ ਕੋਲ ਪਹੁੰਚ ਗਿਆ। ਅਗਰ ਪ੍ਰਾਪਰਟੀ ਦੀ ਗੱਲ ਕੀਤੀ ਜਾਵੇ ਤੇ ਇਹ ਵੀ ਕਿ ਸੀ ਕਿ ਉਹਨੇ ਦੋ ਥਾਰਾਂ ਰੱਖੀਆਂ, ਇੱਕ ਥਾਰ ਤੇ ਉਹਨੇ ਪੁਲਿਸ ਵਾਲੇ ਨੂੰ ਹੀ ਵੇਚ ਦਿੱਤੀ, ਜਿਸ ਨੇ ਕਹਾ ਆਪਣੇ ਜਵਾਈ ਨੂੰ ਤੋਹਫੇ ਦੇ ਵਿੱਚ ਥਾਰ ਦਿੱਤੀ। ਦੂਜੀ ਜਿਹੜੀ ਕਾਰ ਐਸ ਐਮ ਉਹਦੇ ਕੋਲ ਸੀ, ਉਹ ਕੈਸ਼ ਲਈ ਹੋਈ ਸੀ। ਅਮਨਦੀਪ ਕੌਰ ਹੋਣਾਂ ਦੇ ਇਹ ਵੀ ਹੈ ਕਿ ਉਹਨਾਂ ਦੇ ਤਿੰਨ ਖਾਤੇ ਨੇ, ਇੱਕ ਉਹ ਖਾਤਾ ਜਿੱਥੇ ਇੱਕ ਪ੍ਰਾਈਵੇਟ ਬੈਂਕ ਹੈ ਜਿੱਥੇ ਉਹਦੀ ਤਨਖਾਹ ਹੁੰਦੀ, ਬਾਕੀ ਦੋ ਖਾਤੇ ਨੇ। ਇਸ ਤੋਂ ਇਲਾਵਾ ਉਹਦੇ ਘਰ ਦਾ ਜਿਹੜਾ ਰਹਿਣ ਸਹਿਣ ਸਟਾਈਲ ਸੀ, ਜਿਹੜੀ ਲਾਈਫ ਸਟਾਈਲ ਸੀ, ਉਹ ਕਾਫੀ ਲਗਜ਼ਰੀ ਸੀ। ਔਰ ਇਸ ਤੋਂ ਇਲਾਵਾ ਇਹ ਵੀ ਉਹ ਕਿ ਬਠਿੰਡਾ ਦੇ ਇੱਕ ਪੌਸ਼ ਏਰੀਆ ਦੇ ਵਿੱਚ ਉਹਦੀ ਦੋ ਸੌ ਗੱਜ ਦੀ ਇੱਕ ਕੋਠੀ ਸੀ, ਜਿਹਦੀ ਕੀਮਤ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ, ਤੇ ਉਹਦੇ ਵਿੱਚ ਜਿਹੜਾ ਫਰਨੀਚਰ ਜਾਂ ਹੋਰ ਸਮਾਨ ਸੀ ਉਹ ਵੀ ਲਗਜ਼ਰੀ ਵਾਲਾ ਸੀ। ਇੱਕ ਉਹ ਕੁੱਤਾ ਇੱਕ ਉਹਦੇ ਕੋਲ ਇਸ ਨਸਲ ਦਾ ਹੀ, ਜਿਹਦੀ ਕੀਮਤ ਲੱਖ ਡੇਢ ਲੱਖ ਰੁਪਈਆ ਸੀ, ਔਰ ਦੂਜਾ ਉਹਦੇ ਤੇ ਮਹੀਨੇ ਦਾ ਖਰਚਾ ਸੱਤ ਹਜ਼ਾਰ ਰੁਪਏ ਤੋਂ ਘੱਟ ਨਹੀਂ ਆਉਂਦਾ। ਇਸ ਤੋਂ ਇਲਾਵਾ ਵੀ ਚਰਚਾ ਕਾਫੀ ਚੱਲਦੀ ਰਹੀ ਹੈ। ਹਾਲਾਂਕਿ ਬਠਿੰਡਾ ਪੁਲਿਸ ਨੇ ਇਨਵੈਸਟੀਗੇਸ਼ਨ ਦਾ ਹਿੱਸਾ ਹੋਣ ਕਰਕੇ ਮੀਡੀਆ ਨੂੰ ਕੋਈ ਖੁੱਲ੍ਹ ਕੇ ਜਾਣਕਾਰੀ ਨਹੀਂ ਦਿੱਤੀ, ਲੇਕਿਨ ਚਰਚਾ ਇਹ ਸੀ ਕਿ ਉਹਦਾ ਇੱਕ ਪਲਾਟ ਵੀ ਆ। ਇਹ ਵੀ ਰੌਲਾ ਬਠਿੰਡੇ ਦੇ ਵਿੱਚ, ਲੋਕ ਹਲੇ ਵੀ ਦੋਸ਼ ਲਗਾ ਰਹੇ ਨੇ ਕਿ ਬਠਿੰਡਾ ਪੁਲਿਸ ਇਮਾਨਦਾਰੀ ਦੇ ਨਾਲ ਤਫਤੀਸ਼ ਨਹੀਂ ਕਰਦੀ। ਔਰ ਦੂਜਾ ਇਹ ਵੀ ਲੋਕਾਂ ਦੇ ਦੋਸ਼ ਨੇ ਕਿ ਇਹਦੇ ਜਿਹੜੇ ਖੁਦ ਦੇ ਨਾਮ ਤੇ ਪ੍ਰਾਪਰਟੀ ਨਹੀਂ, ਰਿਸ਼ਤੇਦਾਰਾਂ ਦੇ ਨਾਮ ਤੇ ਪ੍ਰਾਪਰਟੀ। ਹਾਲਾਂਕਿ ਬਠਿੰਡਾ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਬੈਂਕ ਡਿਟੇਲ ਜਾਂ ਰੈਵਨਿਊ ਡਿਪਾਰਟਮੈਂਟ ਜਾਂ ਟਰਾਂਸਪੋਰਟ ਡਿਪਾਰਟਮੈਂਟ ਜਾਂ ਬਠਿੰਡਾ ਰੂਰਲ ਡਿਵੈਲਪਮੈਂਟ ਜਾਂ ਮਿਊਨਿਸਪਲ ਕਾਰਪੋਰੇਸ਼ਨ, ਸਾਰਿਆਂ ਨੂੰ ਰਿਕਾਰਡ ਮੰਗਿਆ ਸੀ, ਲੇਕਿਨ ਹਾਲੇ ਤੱਕ ਉਹ ਰਿਕਾਰਡ ਨਹੀਂ ਆਇਆ। ਹਾਲਾਂਕਿ ਇੱਕ ਇਸ ਲੇਡੀ ਕਾਂਸਟੇਬਲ ਦਾ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ, ਉਹ ਫਰਾਰ ਹੈ। ਫਰਾਰ ਵੀ ਪੁਲਿਸ ਦੀ ਹਾਜ਼ਰੀ ਵਿੱਚੋਂ ਹੋਇਆ, ਪੁਲਿਸ ਉਹਨੂੰ ਫੜ ਕਿਉਂ ਨਹੀਂ ਸਕੀ? ਆਪਣੇ ਆਪ 'ਚ ਇੱਕ ਵੱਡਾ ਸਵਾਲ ਕਿ ਜਾਣਬੁੱਝ ਕੇ ਬਠਿੰਡਾ ਪੁਲਿਸ ਨੇ ਭਜਾਇਆ ਸੀ ਜਾਂ ਫਿਰ ਬਠਿੰਡਾ ਪੁਲਿਸ ਤੇ ਕੁਝ ਲੋਕਾਂ ਦਾ ਸਿਆਸੀ ਤੌਰ ਤੇ ਜਾਂ ਬਿਊਰੋਕ੍ਰੇਸੀ ਕਰਕੇ ਜਿਹੜਾ ਵਾ ਉਸ ਤੇ ਦਬਾਅ ਸੀ, ਇਸੇ ਕਰਕੇ ਬਠਿੰਡਾ ਪੁਲਿਸ ਦੇ ਹੱਥਾਂ ਚੋਂ ਹੀ ਉਹ ਦੋਸ਼ੀ ਵੀ ਫਰਾਰ ਹੋ ਗਿਆ। ਹਾਲੇ ਤੱਕ ਪੁਲਿਸ ਨੇ ਕੋਈ ਛਾਪੇਮਾਰੀ ਨਹੀਂ ਕੀਤੀ ਤੇ ਨਾ ਹੀ ਹਫ਼ਤਾ ਹੋ ਚੁੱਕਾ ਬਲਵਿੰਦਰ ਸਿੰਘ ਉਰਫ ਸੋਨੂ ਬਠਿੰਡਾ ਪੁਲਿਸ ਦੇ ਹੱਥ ਲੱਗਾ। ਦੂਜੀ ਇਹ ਵੀ ਚਰਚਾ ਹੈ ਕਿ ਬਠਿੰਡਾ ਪੁਲਿਸ ਤੇ ਇਹ ਜਦੋਂ ਫੜਿਆ ਜਾਊਗਾ ਫਿਰ ਉਦੋਂ ਇਹ ਆਮਨੇ ਸਾਹਮਣੇ ਬਿਠਾਏ ਜਾਣਗੇ, ਲੇਕਿਨ ਫਿਲਹਾਲ ਬਠਿੰਡਾ ਪੁਲਿਸ ਦੇ ਹੱਥ ਖਾਲੀ ਆ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਬਲਵਿੰਦਰ ਸਿੰਘ ਉਰਫ ਸੋਨੂ, ਜਿਹਦੇ ਖਿਲਾਫ ਪਹਿਲਾਂ ਹੀ ਸੱਤ ਅੱਠ ਮੁਕੱਦਮੇ ਦਰਜ ਨੇ, ਇਹ ਅਮਨਦੀਪ ਕੌਰ ਦਾ ਸਾਥੀ ਮੰਨਿਆ ਜਾਂਦਾ ਕਿ ਇਹ ਹੁਣ ਜਾਂਚ ਦਾ ਵਿਸ਼ਾ ਕਿ ਨਸ਼ਾ ਤਸਕਰੀ ਕਿੰਨੇ ਚਿਰ ਤੋਂ ਕਰ ਰਹੇ ਨੇ। ਉਧਰ ਬਲਵਿੰਦਰ ਸਿੰਘ ਉਰਫ ਸੋਨੂ ਦੀ ਪਤਨੀ ਗੁਰਮੀਤ ਕੌਰ ਹੋਣਾ ਨੇ ਵੀ ਬਠਿੰਡਾ ਪੁਲਿਸ ਤੇ ਹੋਰ ਲੋਕਾਂ ਤੇ ਵੀ ਗੰਭੀਰ ਰੂਪ ਦੇ ਵਿੱਚ ਦੋਸ਼ ਲਗਾਏ ਨੇ ਕਿ ਇਹਨਾਂ ਦਾ ਸਬੰਧ ਵੱਡੇ ਲੋਕਾਂ ਦੇ ਨਾਲ। ਇਸ ਕਰਕੇ ਉਹਨੇ ਖਦਸ਼ਾ ਪ੍ਰਗਟ ਕੀਤਾ ਕਿ ਇਹ ਜਾਂਚ ਜਾਣਬੁੱਝ ਕੇ ਮੱਠੀ ਰੱਖੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਨੂੰ ਕੋਈ ਸਜ਼ਾ ਨਾ ਮਿਲ ਸਕੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਸ਼ੁਰੂਆਤੀ ਦੌਰ ਤੇ ਬਠਿੰਡਾ ਪੁਲਿਸ ਨੇ ਕਾਫੀ ਤੇਜ਼ੀ ਕੀਤੀ ਸੀ ਕਿ ਜਦੋਂ ਇਹ ਸੀ ਕਿ ਨਸ਼ਾ ਪੰਜਾਬ ਤੋਂ, ਖਾਸ ਕਰਕੇ ਅੰਮ੍ਰਿਤਸਰ, ਫਾਜ਼ਿਲਕਾ ਜਾਂ ਸਿਰਸੇ ਦੀ ਗੱਲਾਂ ਹੋ ਰਹੀਆਂ ਸੀ, ਉਸ ਤੇ ਵੀ ਬਠਿੰਡਾ ਪੁਲਿਸ ਨੇ ਮਿੱਟੀ ਪਾ ਦਿੱਤੀ। ਲੇਕਿਨ ਹੁਣ ਮਾਮਲਾ ਐਨਸੀਬੀ ਕੋਲ ਪਹੁੰਚ ਗਿਆ ਤੇ ਐਨਸੀਬੀ ਹੁਣ ਅਮਨਦੀਪ ਕੌਰ ਦੀ ਜਿਹੜੀ ਮਾਮਲਿਆਂ ਦੀ ਜਾਂਚ ਕਰੇਗੀ। ਤਫਤੀਸ਼ ਦੌਰਾਨ ਇਹ ਵੀ ਆਇਆ ਸੀ ਕਿ ਜਿਹੜੇ ਮਹਿੰਗੇ ਮਹਿੰਗੇ ਤੋਹਫੇ ਨੇ, ਚਾਹੇ ਉਹਦੇ ਚ ਰਾਡੋ ਤੇ ਰੋਲੈਕਸ ਦੀਆਂ ਘੜੀਆਂ ਨੇ ਜਾਂ ਗਹਿਣਾ ਗੱਟਾ ਵਾ ਜਾਂ ਕੋਈ ਹੋਰ ਆ, ਚਾਰ ਚਾਰ ਮੋਬਾਈਲ ਸੀ, ਇਹ ਉਹਨੂੰ ਤੋਹਫੇ ਦੇ ਰੂਪ ਦੇ ਵਿੱਚ ਆਏ ਸੀ। ਹੁਣ ਜਿਨ੍ਹਾਂ ਨੇ ਤੋਹਫੇ ਭੇਜੇ ਨੇ, ਕਿਹੜੇ ਮੁਲਕ ਤੋਂ ਆਏ ਨੇ, ਕਿਸ ਬੰਦੇ ਨੇ ਭੇਜੇ ਨੇ ਜਾਂ ਕਿਹੜਾ ਤੋਹਫੇ ਦੇਣ ਵਾਲੇ, ਉਹਨਾਂ ਦੀ ਵੀ ਹੁਣ ਡਿਟੇਲ ਦੇ ਵਿੱਚ ਜਾਂਚ ਹੋਈ। ਇਸ ਕਰਕੇ ਅਮਨਦੀਪ ਕੌਰ ਦੀਆਂ ਜਿਹੜੀਆਂ ਮੁਸ਼ਕਲਾਂ ਵੱਧ ਗਈਆਂ, ਕਿਉਂਕਿ ਹੁਣ ਮਾਮਲਾ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਵੀ ਚੱਲ ਗਿਆ, ਜਿਹਦੇ ਚੱਲਦਿਆਂ ਹੁਣ ਬਠਿੰਡਾ ਪੁਲਿਸ ਦੀ ਵੀ ਜਵਾਬਦੇਹੀ ਹੋ ਸਕਦੀ ਹੈ ਔਰ ਅਮਨਦੀਪ ਕੌਰ ਦੀ ਤਾਂ ਲਾਜ਼ਮੀ ਹੈ ਕਿ ਹੁਣ ਇਸ ਪੂਰੇ ਮਸਲੇ ਦੀ ਜਾਂਚ ਐਨਸੀਬੀ ਕਰੇਗੀ। ਹਾਲਾਂਕਿ ਇਸ ਜਿਹੜੇ ਪੁਲਿਸ ਨੇ ਦੋ ਉਹਦੀ ਗੱਡੀ ਚੋਂ ਮੋਬਾਈਲ ਫੜੇ ਸੀ, ਦੋ ਉਹਦੇ ਘਰੋਂ ਮੋਬਾਈਲ ਜਿਹੜੇ ਬਰਾਮਦ ਕੀਤੇ ਸੀ, ਉਹ ਸਾਰੀ ਡਿਟੇਲ ਚੰਡੀਗੜ੍ਹ ਪੁਲਿਸ ਹੈੱਡਕੁਆਟਰ, ਜੋ ਪੰਜਾਬ ਪੁਲਿਸ ਦਾ ਹੈੱਡਕੁਆਟਰ, ਉੱਥੇ ਪਹੁੰਚ ਗਈ ਆ, ਲੇਕਿਨ ਉਹ ਫਾਈਲ ਜਿਹੜੀ ਆ ਇੱਕ ਅਲਮਾਰੀ ਦੇ ਵਿੱਚ ਰੱਖੀ ਜਾ ਚੁੱਕੀ ਆ। ਹੁਣ ਇਸ ਸਮੇਂ ਚੌਦਾਂ ਦਿਨ ਤੇ ਜੁਡੀਸ਼ੀਅਲ ਰਿਮਾਂਡ ਤੇ ਆ ਅਮਨਦੀਪ ਕੌਰ, ਉਹਦਾ ਸਾਥੀ ਫਰਾਰ ਹੈ ਤੇ ਬਠਿੰਡਾ ਪੁਲਿਸ ਦੇ ਹੱਥ ਖਾਲੀ ਨੇ। ਹੱਥ ਖਾਲੀ ਨੇ ਕਿ ਜਾਣ ਬੁੱਝ ਕੇ ਹੁਣ ਬਠਿੰਡਾ ਪੁਲਿਸ ਹੱਥ ਤੇ ਹੱਥ ਧਰ ਕੇ ਬੈਠ ਗਈ ਹੈ। ਚਾਹੇ ਪੰਜਾਬ ਪੁਲਿਸ ਹੱਥ ਤੇ ਹੱਥ ਧਰ ਕੇ ਬੈਠ ਗਈ ਹੈ, ਪਰ ਹੁਣ ਮਾਮਲਾ ਐਨਸੀਬੀ ਕੋਲ ਪਹੁੰਚ ਗਿਆ। ਐਨਸੀਬੀ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਦੇ ਦਿੱਤੀ ਹੈ, ਕਿਉਂਕਿ ਮਾਮਲਾ ਨਸ਼ਾ ਤਸਕਰੀ ਦਾ ਤੇ ਵਿਦੇਸ਼ ਦੇ ਨਾਲ ਵੀ ਜੁੜਿਆ ਹੋਇਆ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਕੋਲ ਮੈਂ ਕਿਹਾ ਦੇਖਦੇ ਰਹੋ A B C Punjab.